ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਜਿੱਦਾਂ ਦਾ ਸੀਜ਼ਨ ਨਿਬੜਿਆ, ਅੱਜ ਟਾਈਮ ਲੱਗਿਆ ਵੀਡੀਓ ਬਣਾਉਣ ਦਾ। ਵੀ ਤੁਹਾਨੂੰ ਪਤਾ ਹੀ ਆ ਨਾ, ਕੰਮਕਾਰ ਹੋਰ ਵੀ ਆਲੇ ਦੁਆਲੇ, ਕਦੇ ਇੱਧਰ ਨੂੰ ਭੱਜ ਜਾ, ਕਦੇ ਉੱਧਰ ਨੂੰ ਭੱਜ ਜਾ, ਵਿੱਚ MP ਜਾਣਾ ਪੈ ਗਿਆ ਗਰਾਹੀ ਕਰਕੇ, ਹੈ ਨਾ। ਚਲੋ ਫਿਰ ਵੀ ਪੰਜਾਬ ਦੇ ਵਿੱਚ ਵੀ ਮਸਾਂ ਬਾਈ 3-4 ਮਹੀਨੇ ਬਾਅਦ ਮਸ਼ੀਨਾਂ ਖੜ੍ਹੀਆਂ ਦੀਆਂ ਨਾ, ਰੈਸਟ। ਬਾਕੀ ਤੁਹਾਨੂੰ ਪਤਾ ਵੀ ਜਿਹੜਾ ਮਾਹੌਲ ਜਿਹਾ ਖਰਾਬ ਹੋਇਆ ਤਾ ਕੁਛ ਇਹਦੇ ਸਿਲਸਿਲੇ ਦੇ ਵਿੱਚ, ਹੈ ਨਾ, ਵੀ ਚੰਗਾ ਜਿਹਾ ਨਹੀਂ ਲੱਗਿਆ ਯਾਰ ਮੈਨੂੰ ਤਾਂ। ਮੈਂ ਕਿਹਾ ਯਾਰ ਇਹ ਕਹਿੰਦਾ ਆਪਾਂ ਇਹ ਚੀਜ਼ਾਂ ਦਿਖਾਵਾਂਗੇ ਵੀ ਉੱਧਰ ਮਾਹੌਲ ਬਹੁਤ ਖਰਾਬ ਹੋਇਆ ਤਾ, ਉਹਦੇ ਕਰਕੇ ਫਿਰ ਸ਼ਾਂਤ ਜਿਹੇ ਰਹੇ 4-5 ਦਿਨ। ਬਾਕੀ ਵਧੀਆ ਨਾ ਬਈ ਦੋਵੇਂ, ਜਿਵੇਂ ਹੁਣ ਕੱਲ੍ਹ ਪਤਾ ਲੱਗਿਆ ਵੀ ਹਟ ਗਏ, ਦੋਨੇ ਦੇਸ਼ ਪਿੱਛੇ ਹਟ ਗਏ, ਉਹਦੇ ਨਾਲ ਬਹੁਤ ਨਾ ਵਧੀਆ ਗੱਲ ਹੋ ਗਈ ਬਾਈ। ਜੰਗਾਂ ਜੁੰਗਾਂ ਦਾ ਨਾਂ ਤਾਂ ਨਾ ਊਈਂ ਕਹਿਣਾ ਸੌਖਾ ਹੈ, ਪਰ ਨਾਂ ਬਹੁਤ ਵੱਡਾ। ਆਪਾਂ ਦੇਖਦੇ ਹੀ ਆ ਨਾ ਯੂਕਰੇਨ ਕਿਹੜੀਆਂ ਲੱਗੀਆਂ, ਸਾਰਾ ਕੁਛ ਉੱਥੇ ਖਤਮ ਕਰਕੇ ਸਿੱਟਤਾ। ਬਾਕੀ ਅੱਜ ਲੱਗੇ ਆ ਮਸ਼ੀਨ ਦੀ ਕਰਨ ਤਸੱਲੀ ਇਹਦੀ। ਹੁਣ ਸੂਰਜਮੁਖੀ ਵਾਸਤੇ ਜਿਹੜੀ ਤਿਆਰੀ ਆ, ਲੱਗੇ ਆ ਕਰਨ। ਵੈਸੇ ਖੋਲ੍ਹਣ ਦੀ ਲੋੜ ਤਾਂ ਹੈ ਨਹੀਂ ਜੀ, ਬਾਈ ਸੁੱਖੇ ਉਹਨਾਂ ਨੇ ਵਹਿਮ ਪਾਤਾ। ਹੋਰ ਬਾਈ?
ਬਸ ਠੀਕ ਆ, ਠੀਕ ਆ।
ਇਹਨਾਂ ਨੇ ਮਸ਼ੀਨ ਸਾਰੀ ਨਵੀਂ ਵੀ ਐਨ ਕੱਲਾ ਕੱਲਾ ਤੁਣਕਾ ਤੁਣਕਾ ਖੋਲ੍ਹ ਕੇ ਉਹਦਾ ਕਰਾਤੀ। ਹੁਣ ਓਕੇ ਆ ਬਾਈ, ਹੈ ਨਾ?
Okay, okay.
ਕਿਆ ਦਿੱਕਤ ਆਈ ਤੀ ਨਵੀਂ ਦੇ ਵਿੱਚ?
ਦਿੱਕਤ ਤਾਂ ਕੋਈ ਨਹੀਂ ਹੈਗੀ, ਉਹ ਸਾਡੇ ਬੰਦੇ ਨੂੰ ਨਹੀਂ ਤਸੱਲੀ ਹੁੰਦੀ ਤੀ।
ਉਹਨੇ ਮਸਲਾ ਬ੍ਰਾਂਡ ਦੇਖਿਆ ਨਾ ਆਸਟ੍ਰੇਲੀਆ ਵਾਲਾ, ਹਨਾ?
ਬ੍ਰਾਂਡ ਦਾ ਫਰਕ ਆ।
ਹਾਂ ਬਾਈ, ਸਾਡਾ ਪੂਰਨ ਮਿਸਤਰੀ ਆਸਟ੍ਰੇਲੀਆ ਤੇ ਰਿਪੇਅਰ ਕਰਨ ਆਇਆ ਮਸ਼ੀਨਾਂ ਦੇ। ਇਹ ਮਸ਼ੀਨ ਲਈ ਤੀ ਨਵੀਂ ਇਹਨਾਂ ਨੇ ਕਰਤਾਰ, ਬਸ ਉਹਨੇ ਮੰਨ ਲਓ ਵੀ ਆਸਟ੍ਰੇਲੀਆ ਦੇ ਵਿੱਚ ਬ੍ਰਾਂਡ ਦੇਖੇ ਹੋਏ ਤੇ ਵੀ ਸਾਰੀ ਮਸ਼ੀਨ ਦੀ ਐਨ ਮੈਂ ਕਹਿੰਦਾ ਕੱਲੀ ਕੱਲੀ ਗੱਲ ਚ ਬੰਨਤੀ ਦੁਬਾਰੇ, ਹਨਾ?
ਪੂਰੀ ਪੂਰੀ ਖੋਲ੍ਹੀ।
ਇੰਜਨ ਉਂਜਨ ਵੀ ਐ, ਬੈਲ ਬੁੱਲ ਹਾਊਸਿੰਗ ਵੀ ਪੂਰਾ।
ਕੁਛ ਕੱਲਾ ਕੱਲਾ ਟੈਸਟ।
ਕਿਵੇਂ ਚੱਲੀ ਬਾਈ, ਸੀਜ਼ਨ ਕਿਵੇਂ ਲੱਗਿਆ?
ਬਹੁਤ ਵਧੀਆ ਚੱਲਦੀ ਆ।
ਅੱਛਾ, ਲੱਗਿਆ ਕੋਈ ਫਰਕ ਦੂਈਆਂ ਨਾਲੋਂ?
ਨਹੀਂ, ਉਹ ਤਾਂ ਚੱਲਦੀ ਤਾਂ ਬਰਾਬਰ ਹੀ ਆ, ਯਾਨੀ ਆਇਆ ਵੀ ਨਵੀਂ ਆ ਇਹ।
ਅੱਛਾ।
ਬਸ ਆਹੀ ਆ।
ਯਾਨੀ ਭੜਾਂਗਾ ਬਹੁਤ ਕਰਦੀ ਆ, ਆਪਣੇ ਵਾਲੀ ਤਾਂ ਨੇਰੀ ਲਿਆ ਕੇ ਰੱਖੀ ਆ।
ਨਹੀਂ, ਵਧੀਆ ਕਰਦੀ ਆ।
ਹਾਂ, 12 ਇੰਚੀ ਪੁਲੀ ਦੇ ਵਿੱਚ ਲਾਈ ਅਸੀਂ ਤਾਂ।
ਅੱਛਾ।
ਵੀ ਪੂਰਾ ਕੰਮ ਖਿੱਚਿਆ, ਬ੍ਰੇਕ ਡਾਊਨ ਨਹੀਂ ਕੋਈ ਵੀ ਆਈ। ਇੰਜਨ ਵਧੀਆ ਚੱਲਿਆ?
ਬਹੁਤ ਵਧੀਆ ਇੰਜਨ।
ਕਿਵੇਂ ਆ?
ਇਹ ਤਾਂ ਹੁਣ ਫੋਰਮੈਨ ਦੱਸੂਗਾ।
ਪਾਸ ਆ ਇੰਜਨ ਤੇਰੇ ਹਿਸਾਬ ਨਾਲ? ਡੀਜ਼ਲ ਦਾ ਤੂੰ ਹੀ ਪਾਉਣਾ ਹੈ।
ਹਾਂ, ਡੀਜ਼ਲ ਖਰਚਾ, ਡੀਜ਼ਲ ਦਾ ਫਰਕ ਆ।
ਫਰਕ ਆ ਨਾ।
ਦੂਜਿਆਂ ਨਾਲੋਂ ਡੀਜ਼ਲ ਦਾ ਫਰਕ ਆ ਇਹਦਾ।
ਆਹ ਜੀ 11-12 ਹਜ਼ਾਰ ਦਾ ਬਾਈ ਯੂਰੀਆ ਖਾ ਵੀ ਜਾਂਦੇ, ਉਹ ਡੀਜ਼ਲ ਵੀ ਘੱਟ ਖਾਂਦੀ ਆ।
ਖਿਚਾਈ ਬਹੁਤ ਆ ਫਿਰ ਇੰਜਣ ਦੀ।
ਹਾਂ, ਜੋ ਦਬਦਾ ਨਹੀਂ ਹੈਗਾ ਬਾਈ ਜਮਾਂ ਹੀ।
ਚੱਕਰ ਨਹੀਂ।
ਚੱਕਰ ਐ ਆਹ ਮਸ਼ੀਨਾਂ ਦੇ ਆਪਾਂ ਕੀ ਚੱਕਰ ਚ ਕਟਰ ਥੱਲੇ ਸਿੱਟਾਂਗੇ, ਲੋਡ ਪਾਵਾਂਗੇ ਤੇ ਇੰਜਨ ਚੱਕਰ ਤੋੜਦਾ, ਉਹ ਥੋੜਾ ਵੱਧਦਾ।
ਵੱਧਦਾ ਜਾਂ ਫਲੈਟ ਲੀਵਰ ਲਾਉਂਦੇ ਆ ਨਾ, ਉਹ ਦੂਈਆਂ ਚੱਕਰ ਤੋੜਦੀਆਂ।
ਇਹ ਨਹੀਂ ਜਮਾਂ ਹੀ ਤੋੜਦੀ, ਜਿੱਥੇ ਬੰਨਤੀ ਬੰਨਤੀ।
ਵੱਧਦਾ ਇਹ।
ਹਾਂ।
ਨਹੀਂ, ਵਧੀਆ, ਲੋਹਾ ਲੂਹਾ ਵਧੀਆ ਲੱਗਿਆ ਹੋਇਆ।
ਵਧੀਆ ਲੱਗਿਆ ਸੀਜ਼ਨ?
ਬਹੁਤ ਵਧੀਆ ਲੱਗਿਆ।
ਠੀਕ ਆ, ਠੀਕ ਆ। ਹੁਣ ਰਿਪੇਅਰਾਂ ਤੇ ਲਾਇਆ ਸਾਰੀਆਂ ਮਸ਼ੀਨਾਂ ਦੇ, ਹੈਂ?
ਫੇਰ ਲੱਗੇ ਹੋਏ ਆ ਹੁਣ।
ਆਹ ਦੂਈ, ਇਹ ਆ ਆਪਣੀ 16 ਮਾਡਲ ਆ ਨਾ? ਹਾਂ। ਨਹੀਂ, ਸਾਰੀਆਂ ਪ੍ਰੀਤਾਂ ਦੀਆਂ ਬਾਈ ਇਹਨਾਂ ਨੂੰ ਇੱਕ ਐਤਕੀ ਕਰਤਾਰ ਦਵਾਈ ਇਹਨਾਂ ਨੂੰ ਫੇਰ।
ਨਹੀਂ, ਵਧੀਆ ਚੱਲੀ ਆ ਐਤਕੀ ਮਸ਼ੀਨ ਸਾਰੀ ਓ ਵਧੀਆ ਚੱਲੀ ਆ।
ਨਹੀਂ ਨਹੀਂ, ਠੀਕ ਆ।
ਹਾਂ।
ਐਵੇਂ ਕਹੀਏ ਵੀ ਮਾੜੀ ਆ।
ਨਹੀਂ, ਐਤਕੀ ਫਸਲਾਂ ਵੀ ਬਾਈ ਠੀਕ ਤੀਆਂ, ਫਸਲਾਂ ਵੀ ਨਹੀਂ ਗਿਰੀਆਂ ਹੈਗੀਆਂ ਬਹੁਤੀਆਂ, ਹਿਸਾਬ ਨਾਲ ਬਹੁਤੀ ਟੇਢੀ ਜਿਹੀ ਹੋਈ ਆ ਕਣਕ।
ਮਾੜੀ ਕਿਤੇ ਹੀ ਤੀ, ਜਿਆਦੀ ਖੜੀ ਹੋਤੀ ਕਣਕ ਤਾਂ।
ਹਾਂ, ਹੁਣ ਓਕੇ ਹੋ ਗਈ ਆਪਣੇ ਵਾਲੀ ਇਹ।
ਓਕੇ ਓਕੇ, ਤੇਰਾ ਕਿਵੇਂ ਰਿਹਾ ਸੀਜ਼ਨ ਫਿਰ?
ਵਧੀਆ ਰਿਹਾ ਬਾਈ ਯਾਰ।
ਤੂੰ ਤਾਂ ਸੱਤ ਪੁੱਤਣ ਘੁੰਮ ਕੇ ਆਇਆ।
ਪਤਾ ਹੀ ਆ ਤੈਨੂੰ, ਛੱਤ ਪੱਤਨ ਘੁੰਮ ਕੇ ਗੁਜ਼ਾਰਾ ਆਪਣਾ ਤਾਂ ਹੈ ਕਿ ਨਹੀਂ?
ਹਾਂ, ਨਾ ਨਾ, ਸਹੀ ਆ, ਚੱਲ ਵਧੀਆ ਹੈ, ਕਰਨ ਤਾਂ ਮਿਹਨਤ ਕਰਨੀ ਚਾਹੀਦੀ ਹੈ।
ਹਾਂ, ਬਣ ਜੂ ਹੌਲੀ ਹੌਲੀ ਏਰੀਆ ਪਿੰਡਾਂ 'ਚ ਵੀ।
ਨਾ ਬਣ ਜਾਣਾ, ਟਾਈਮ ਲੱਗਦਾ।
ਹਾਂ, ਉਹ ਤਾਂ ਕਿਹਾ ਵਧੀਆ ਬਾਈ।
ਟਾਈਮ ਲੱਗ ਕੇ
ਬਾਹਰ ਆਏ ਇੱਕ ਜਗ੍ਹਾ, ਹੁਣ ਆਪਾਂ ਲੋਕਲ ਦੀ ਮਸ਼ੀਨਾਂ ਹੈਗਾ 200-200 ਕਿੱਲਾ ਕਰਿਆ। ਮੰਨ ਲਿਆ ਆਪਾਂ ਲੋਕਲ ਤੇ ਖੜੇ ਨੇ, 200 ਕਿੱਲੇ 'ਚ ਕੁਛ ਨਹੀਂ ਬਣਦਾ ਹੈਗਾ।
ਹੂੰ ਨਾ, ਕੁਛ ਨਹੀਂ ਬਣਦਾ ਹੈਗਾ, ਲੇਬਰ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ।
ਹਾਂ, ਲੇਬਰ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ।
ਫਿਰ ਅਗਲਾ ਫਿਰ ਡਰਾਈਵਰਾਂ ਨੂੰ ਕਹੀ ਜਾਂਦਾ ਮਾੜਾ ਵੀ ਆਏ ਆ।
ਹਾਂ, ਮਸ਼ੀਨ ਨਹੀਂ ਇਹਨਾਂ ਨੇ ਚਲਾਈ, ਐ ਨਹੀਂ ਚਲਾਇਆ, ਏਰੀਆ ਆਪ ਨਹੀਂ ਹੋਇਆ।
ਏਰੀਆ ਆਪ ਨਹੀਂ ਹੈ।
ਹੁਣ ਇਹ 5, 4, 5 ਦਿਨ 'ਚ ਮਸ਼ੀਨਾਂ ਕਿਆ ਕਰ ਲੈਣਗੀਆਂ?
ਕੁਛ ਵੀ ਨਹੀਂ ਕਰਦੀਆਂ।
ਹੁਣ ਉਰੇ ਆ ਮੈਂ ਵੀ ਤਾਂ ਲਾਇਆ ਹੀ ਆ, 5 5 4 5 5 ਦਿਨ ਲੱਗੇ ਆ ਸਾਰੇ।
5 ਦਿਨ ਲੱਗੇ ਆ ਸਾਨੂੰ ਤਾਂ।
ਹਾਂ,
ਚੱਲ ਆਏ ਨਾਲ ਹੋਰ ਉਹਦੇ ਨਾਲ ਆ, ਅਸੀਂ ਕਿਹੜਾ ਇਕੱਲੇ ਨੇ ਕਰਿਆ।
ਆ ਚੱਲ ਤੁਹਾਡੇ ਕੋਲ ਪੁਰਾਣਾ ਏਰੀਆ ਨਾ ਬਾਈ, ਤੁਹਾਡੇ ਬੰਦੇ ਖੜਦੇ ਆ।
ਪੁਰਾਣਾ ਏਰੀਆ। ਹਾਂ, ਖੜਦੇ ਆ, ਐਵੇਂ ਕਹੀਏ।
ਹਾਂ, ਤੁਹਾਡਾ ਨਹੀਂ ਵੀ ਭੱਜਣ ਵਾਲਾ ਕੰਮ ਨਹੀਂ ਹੈਗਾ ਕਿਸੇ ਦਾ ਵੀ ਮਸ਼ੀਨ ਲਾ ਕੇ ਹੋਰ ਚੱਲਦੀ ਉਹ ਤੇ ਵੜਾ ਲਈ ਹੈ ਨਾ।
ਨਾ, ਹੈ ਨਹੀਂ, ਹੈ ਨਹੀਂ। ਨਹੀਂ ਨਹੀਂ, ਵਢਾਉਂਦਾ ਨਹੀਂ ਹੈਗਾ। ਕਿੱਲਾ ਵੀ ਨਹੀਂ ਵੱਢਿਆ ਅਸੀਂ, ਜਿੰਨਾ ਝੋਨੇ ਦਾ ਵੱਢਿਆ ਉਹੀ ਕਣਕ ਵੱਢੀ ਆ।
ਹਾਂ, ਫੇਰ ਨਾ ਨਵਾਂ ਵੱਢਣਾ ਨਾ ਪੁਰਾਣਾ ਛੱਡਣਾ, ਬਸ ਠੀਕ ਆ।
ਨਾ ਪੁਰਾਣਾ ਛੱਡਣਾ, ਉਹੀ ਕੁਛ ਆ ਬਸ।
ਨਾਲੇ ਬਾਈ ਪੈਸੇ ਪੂਸਿਆਂ ਨੂੰ ਦਿੱਕਤ ਨਹੀਂ ਨਾ ਫੇ ਆਉਂਦੀ, ਅਗਲੇ ਨੂੰ ਤੈਨੂੰ ਵੀ ਭੇਜਤਾ ਅਗਲੇ ਦਾ।
ਹਾਂ ਹਾਂ, ਨਹੀਂ ਮੈਨੂੰ ਪਤਾ ਹੁਣ ਅਸੀਂ ਸਾਰਿਆਂ ਦਾ ਆਪੇ ਘਰ ਦੇ ਜਾਂਦੇ, ਮੈਂ ਗਿਆ ਵੀ ਨਹੀਂ ਪੈਸੇ ਲੈਣ, ਨਾ ਮਸ਼ੀਨ ਨਾਲ ਗਿਆ ਨਾ ਪੈਸੇ ਲੈਣ ਗਿਆ।
ਹਾਂ ਤੈਨੂੰ। ਅੱਛਾ,
ਆਪੇ ਆਉਂਦੇ ਆ ਸਭ ਦੇ।
ਚੱਲ ਵਧੀਆ, ਨਵੀਂ ਦਾ ਆਇਆ ਬਾਈ, ਹੁਣ ਤੈਨੂੰ ਮੌਜ ਆ। ਮਗਰ ਇਹ ਪੁਰਾਣੀ ਦੇ ਮਗਰ ਬੰਦਾ ਸਮਾਨ ਨੂੰ ਭੱਜੇ ਫਿਰੀ ਜਾਂਦਾ ਨਾ ਕਦੇ।
ਨਵੀਂ ਦਾ ਫਰਕ ਬਹੁਤ ਆ, ਜਿਹੜਾ ਲੋਹਾ ਹੁਣ ਚਾਦਰਾਂ ਚੂਦਰਾਂ ਸਭ ਨਵੀਆਂ ਉਹ ਉਹਨਾਂ ਬਹੁਤ ਜ਼ਿਆਦਾ ਵਧੀਆ ਬਣਾਈ ਹੋਈ ਆ।
ਹੂੰ ਹੂੰ ਕਿਵੇਂ ਆ ਖੋਲੀ ਦੀ ਮਸ਼ੀਨ ਅੰਦਰ ਤਾਂ ਠੀਕ ਆ?
ਜਿੱਥੇ ਜਿੱਥੇ ਜਾਣੀ ਘਸਦੀ ਆ ਜ਼ਿਆਦਾ, ਉੱਥੇ ਉਹਨਾਂ ਨੇ ਬਹੁਤ ਮੋਟੀ ਚਾਦਰ ਕਰੀ ਹੋਈ ਆ।
ਅੱਛਾ, ਹਾਂ, ਜਿੱਥੇ ਮਤਲਬ ਘਸਣੇ ਵਾਲੀ ਚੀਜ਼ ਆ।
ਹਾਂ, ਸਾਡੇ ਫੋਰਮੈਨ ਨੇ ਦੱਸਦਾ, ਮੈਂ ਤਾਂ ਹੁਣ ਮੈਨੂੰ ਤਾਂ ਇੰਨੀ ਨੌਲੇਜ ਨਹੀਂ ਨਾ ਹੈਗੀ।
ਅੱਜ ਗਿਆ ਹੋਇਆ ਉਹ ਨਾ, ਉਹ ਤੋਂ ਹੀ ਪੁੱਛਾਂਗੇ, ਜੜ ਜੜ ਤਾਂ ਉਹਨੇ ਫੋਲੀ ਹੈ ਇਹਦੀ, ਹੈਨਾ ਬਾਈ ਦਾ।
ਅੱਜ ਰਿਸ਼ਤੇਦਾਰੀ 'ਚ ਗਿਆ ਹੋਇਆ।
ਬਸ ਇੱਥੇ ਮੰਜਾ ਡਾ ਕੇ ਕੋਲ ਬਸ ਬੈਠਣ ਵਾਲਾ ਹੀ ਆ, ਤਾਂ ਚੱਕ ਥਲ ਕਰਾਉਣ ਵਾਲਾ ਹੀ ਆ।
ਮੈਂ ਤਾਂ ਬੈਠਣੇ, ਹਾਂ, ਮੈਂ ਕੋਈ ਬਾਹਰ ਤੇ ਲਿਆ ਦਿੰਦਾ ਜੇ ਕੋਈ ਚੀਜ਼ ਲਿਆਉਣੀ ਆ, ਬਾਕੀ ਉਹਦਾ ਹੀ ਆ ਸਾਰਾ ਕੁਝ।
ਹਾਂ ਹਾਂ, ਕਿੱਧਰ ਗਏ ਅੱਜ?
ਕਿਤੇ ਰਿਸ਼ਤੇਦਾਰੀ 'ਚ ਗਿਆ ਹੈ।
ਚੱਲ ਆਜੂ, ਹੁਣ ਤਾਂ ਇੱਥੇ ਹੀ ਆ ਦੋ ਤਿੰਨ ਦਿਨ ਅਸੀਂ ਵੀ।
ਉਹਨੇ ਹਾਂ, ਹੋ ਰਹੀ ਆ ਤੂੰ ਵੀ ਹੁਣ। ਮੈਂ ਕਿਹਾ ਠੀਕ ਆ, ਠੀਕ ਆ। ਹੁਣ ਕਿੱਥੇ ਮੱਕੀ ਦਾ ਲਾਉਣਾ ਹੁਣ?
ਸੂਰਜਮੁਖੀ ਚਲਾਵਾਂਗੇ ਬਾਈ।
ਸੂਰਜਮੁਖੀ ਲਾਉਣਾ?
ਹੂੰ, ਮਾਂ ਲਾ ਲੈਣੇ 5-10 ਦਿਨ ਮੱਕੀ ਦੇ ਪਹਿਲਾਂ ਪਹਿਲਾਂ ਜਿਹੜੇ ਲੱਗਦੇ ਆ, ਫਾਇਦਾ ਹੀ ਆ ਕਿ ਨਹੀਂ?
ਅੱਛਾ। ਨਾ ਨਾ, ਲਾ ਲਾ ਨਾ ਨਾ, ਵਧੀਆ ਹੈ।
ਨਵਾਂ ਸੰਦਾ ਖੜਾ ਕੇ ਕਿਆ ਕਰਨਾ।
ਨਾ ਨਾ, ਕੋਈ ਫਾਇਦਾ ਨਹੀਂ ਹੈਗਾ।
ਹੋਰ ਹੋਰ
ਚਾਹੀਦਾ ਵੀ ਆ ਜਾਂ ਇੰਨਾ ਕੁ।
ਮਿੱਟੀ ਦੇ ਲਾ ਕਿਵੇਂ ਨਿਕਲਦੀ ਆ ਬਾਈ, ਬਹੁਤ ਮਿੱਟੀ ਚੱਕ ਹੋਈ ਇਧਰ ਹੁਸ਼ਿਆਰਪੁਰ ਨਹੀਂ, ਐਡੀ ਐਡੀ ਵੱਟ ਪਾਉਂਦੇ ਆ ਨਾ ਗੜ੍ਹ ਸ਼ੰਕਰ ਕਨੀ, ਉਹ ਬਹੁਤ ਵੱਟ ਕਸੂਤੀ ਆ।
ਉਹ ਜਿਹੜੀਆਂ ਤਵੀਆਂ ਵਾਲੇ ਜਿੰਦੇ ਦੀ ਵੱਟ ਆ ਨਾ, ਇਹ ਜਿੱਤੇ ਦੀ ਵੱਟ ਖਰਾਬ ਕਰਦੀ ਆ, ਨਾਲ ਟੋਆ ਪਾ ਦਿੰਦੀ ਆ ਉਹ ਸਾਈਡ।
ਹੂੰ, ਆ ਬਸ ਉਹ ਪਹਿਲਾਂ ਮਸ਼ੀਨ ਬੜੇ ਟਾਇਰ ਗਿਰ ਜਾਂਦੇ ਆ, ਉਹਦਾ ਨਹੀਂ ਪਤਾ ਲੱਗਦਾ, ਛੋਟੇ ਟਾਇਰਾਂ ਦਾ ਦੋ ਵਾਰ ਪਤਾ ਲੱਗਦਾ ਵੱਟ ਚੜੀ ਦਾ ਇੱਕ ਉਤਰੀ ਦਾ।
ਦੋ ਵਾਰ ਲੱਗਦਾ। ਹੂੰ
ਬਾਕੀ ਬਚਿੱਤਰ ਸਿੰਘ ਪਹੁੰਚ ਗਿਆ, ਕਣਕ 'ਚ ਤਾਂ ਗਾਇਬ ਹੋ ਗਿਆ ਤਾਂ ਐਮਪੀ ਤੇ ਜਾ ਕੇ।
ਅੱਛਾ।
ਹੈਂ, ਇੱਥੇ ਤੇ ਪਤੰਦਰ ਨਾਲ ਗਿਆ, ਉੱਥੇ ਤੇ ਆ ਗਿਆ, ਕਹਿੰਦਾ ਮੈਂ ਘਰ ਨੂੰ ਜਾਣਾ, ਮੁੜ ਕੇ ਆਇਆ ਹੀ ਨਹੀਂ।
ਬੰਦਿਆਂ ਦਾ ਇਹੀ ਤਾਂ ਹੁਣ ਪਤਾ ਨਹੀਂ ਲੱਗਦਾ।
ਹਾਂ, ਨਹੀਂ ਤੇ ਕਈ ਦੀ ਘਰ ਵਾਲੀ ਬਿਮਾਰ ਤੀ ਬਾਈ।
ਹੂੰ।
ਚਲੋ ਖੋਲ੍ਹਦੇ ਆ ਇਹਨੂੰ ਫਿਰ।
ਪਹਿਲਾਂ 12 ਇੰਚੀ ਦਾ ਚਲਾਇਆ।
ਹੋਰ ਬਚਿੱਤਰ?
ਬਸ ਵਧੀਆ ਜੀ।
ਕਿਵੇਂ ਆ?
ਠੀਕ।
ਬੜਾ ਸਰ ਰੰਗ ਗੋਰਾ ਕਰਿਆ ਓਏ ਪੰਜਾਬ 'ਚ ਰਹਿ ਕੇ, ਹੈਂ?
ਹਾਂ।
ਵਿਹਲਾ ਦੇਰ ਦਾ ਲੱਗਦਾ ਮੈਨੂੰ ਹੋ ਗਿਆ।
ਮੈਂ ਕਹਿੰਦਾ ਅਜੇ ਮੈਂ ਵਿਹਲਾ ਹੋ ਗਿਆ ਤੇ ਸਿੱਧਾ ਤੁਹਾਡੇ ਕੋਲ ਹੀ ਆਇਆ।
ਅੱਛਾ।
ਤੂੜੀ ਤਾੜੀ ਬਣਾ ਕੇ ਤੇ ਸਿੱਧਾ ਹੀ।
ਬਾਕੀ ਇਹਦਾ ਅੱਜ ਅੰਦਰ ਤੇ ਖੋਲਾਂਗੇ, ਇਹਦੇ ਵਿੱਚ ਕੀ ਕੀ ਹੈ ਨਾ ਚੇਂਜ ਆ ਨਵੇਂ ਮਾਡਲਾਂ ਦੇ ਵਿੱਚ, ਹੈ ਨਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਊਂਡ ਟ੍ਰਿਪ ਦਾ ਹੀ ਦੱਸਦਾ। ਅੱਗੇ ਕੀ ਹੁੰਦਾ ਨਾ, ਮੱਕੀ ਦੇ ਵੇਲੇ ਹੈ ਨਾ ਸਾਊਂਡ ਟ੍ਰਿਪਾਂ ਜਿਹੜੀਆਂ ਟੁੱਟਦੀਆਂ ਤੀਆਂ ਹਨਾ ਮਸ਼ੀਨਾਂ ਦੀਆਂ ਮੱਕੀ ਦੇ ਵਿੱਚ ਟੁੱਟ, ਪਰ ਜਿਹੜੀ ਹੁਣ ਕਰਤਾਰ ਦੀ ਸਾਊਂਡ ਟ੍ਰਿਪ ਆ ਨਾ, ਇਹ ਬਾਈ ਮੰਨ ਲਓ ਲਗਜ਼ਰੀ ਸਾਊਂਡ ਟ੍ਰਿਪ ਹੋ ਗਈ, ਇਹਨੂੰ ਕਹਿੰਦੀ ਲਗਜ਼ਰੀ। ਜਿੰਨੀ ਬਾਸਕਟ ਉੱਤੇ ਥੱਲੇ ਹੋਣੀ ਆ ਨਾ, ਇਹ ਬਾਸਕਟ ਦੇ ਨਾਲੇ ਜੁਆਇੰਟ ਕਰੀ ਹੋਈ ਆ। ਦੇਖੋ, ਨਾਲੇ ਇਹਦੇ ਜੁਆਇੰਟ ਕਰਤੀ, ਜਦੋਂ ਬਾਸਕਟ ਜਿੰਨੀ ਉੱਤੇ ਥੱਲੇ ਹੋਣੀ ਆ ਇਹਨੇ, ਉਨੀ ਬਾਸਕਟ ਦੇ ਨਾਲ ਸਾਊਂਡ ਟ੍ਰਿਪ ਵੀ ਉੱਤੇ ਥੱਲੇ ਹੁੰਦੀ ਆ ਹੁਣ ਇਹਦੀ।
ਅੱਗੇ ਗੋਲੀ ਪੈਂਦੀ ਕਰਤੀ ਉਹਦੇ ਵਾਂਗੂ।
ਆਹ ਬਾਸਕਟ ਵਾਲਾ ਕੰਮ ਕਰਤਾ। ਹਾਂ ਹਾਂ, ਵੀ ਉਹ ਕੰਮ ਨਹੀਂ ਹੈਗਾ ਹੁਣ ਟੁੱਟ ਜੂਗੀ। ਅੱਗੇ ਕੀ ਹੁੰਦਾ ਨਾ ਵੀ ਨਾਲੇ ਤਾਂ ਉਰੇ ਗੈਪ ਰਹਿ ਜਾਂਦਾ ਤਾ ਬਾਈ ਇੱਥੇ, ਹਨਾ, ਜਦੋਂ ਬਾਸਕਟ ਉੱਤੇ ਲੱਗ ਜਾਂਦੀ ਸੀ, ਥ੍ਰੈਸ਼ਰ ਨਾਲ ਲਾ ਲੈਂਦੇ ਤੇ ਆਪਾਂ ਟਾਈਟ ਕਰ ਲੈਂਦੇ ਤੇ ਇੱਥੇ ਗੈਪ ਪੈ ਜਾਂਦਾ ਹੁੰਦਾ ਤਾ ਚੀਜ਼ ਦੇ ਵਿੱਚ। ਹੁਣ ਉਹ ਗੈਪ ਵਾਲਾ ਸਿਸਟਮ ਹੀ ਖਤਮ ਹੋ ਗਿਆ। ਜਿੰਨੀ ਆਪਾਂ ਬਾਸਕਟ ਉੱਤੇ ਮੰਨ ਲਓ ਲਾ ਲਈ ਬਾਸਕਟ ਆ ਨਾ, ਬਾਸਕਟ ਉੱਤੇ ਚੱਕੀ ਗਈ, ਥ੍ਰੈਸ਼ਰ ਦੇ ਨੇੜੇ ਆ ਗਈ, ਤਾਂ ਸਾਊਂਡ ਟ੍ਰਿਪ ਵੀ ਨੇੜੇ ਜਾਣੀ ਆ। ਬਾਕੀ ਬਹੁਤ ਵਧੀਆ ਰਿਜ਼ਲਟ ਰਿਹਾ ਇਹਦਾ ਸਾਊਂਡ ਟ੍ਰਿਪ ਦਾ। ਹਜੇ ਤੁਹਾਨੂੰ ਦਿਖਾਵਾਂਗੇ ਖੋਲ੍ਹ ਖੂਲ ਕੇ, ਸਾਫ਼ ਸੂਫ ਕਰਕੇ ਐਨ ਵਧੀਆ ਨਾ ਤਰੀਕੇ ਨਾਲ। ਆਹ ਦੇਖੋ, ਇਹਦੇ ਨਟ ਪਾਤੇ, ਨਟ ਪਾਉਣ ਤੋਂ ਬਾਅਦ ਜਿਵੇਂ ਬਾਸਕਟ ਦੇ ਵਿੱਚ ਆਪਾਂ ਗੋਲੀਆਂ ਪਾਉਂਦੇ ਆ ਨਾ, ਉਹ ਗੋਲੀਆਂ ਪਾਤੀਆਂ ਵੀ ਜਿਵੇਂ ਬਾਸਕਟ ਉੱਤੇ ਥੱਲੇ ਹੁੰਦੀ ਆ, ਨਾਲ ਸਾਊਂਡ ਟ੍ਰਿਪ ਵੀ ਉੱਤੇ ਥੱਲੇ ਹੁੰਦੀ ਆ। ਹੁਣ ਆਹ ਨਾਲ ਲੱਗੇ ਹੋਏ ਨਟ ਇੱਧਰ ਵੀ ਨਹੀਂ, ਅੱਗੇ ਨਟ ਨਹੀਂ ਹੁੰਦੇ ਥ੍ਰੈਸ਼ਰ ਦੇ ਮੂਹਰਲੇ ਪਾਸੇ ਹਨਾ। ਹੁਣ ਇਹਦੇ ਵਿੱਚ ਸਾਊਂਡ ਟ੍ਰਿਪ ਕਸੀ ਹੋਈ ਆ ਵੀ ਜਿੰਨੀ ਇਹ ਉੱਪਰ ਥੱਲੇ ਇਹ ਹੋਣੀ ਆ ਬਾਸਕਟ, ਉਨੀ ਸਾਊਂਡ ਟ੍ਰਿਪ ਥੱਲੇ ਉੱਪਰ ਹੋਣੀ ਆ। ਬਾਕੀ 12 ਤਾਂ ਠੀਕ ਹੀ ਆ ਨਾ ਬਚਿੱਤਰ?
ਉਹ ਤਾਂ ਸਹੀ ਹੈ।
ਹੈਂ?
ਇਹ ਕਣਕ ਤੇ ਚੱਲੀ ਹੈ।
ਪਲੇਟਾਂ ਨਹੀਂ ਯਾਰ, ਉਹ ਪੱਤੀਆਂ ਨਹੀਂ ਲਾਈਆਂ ਉਰੇ ਹਨਾ। ਉਹ ਲੋ ਥ੍ਰੈਸ਼ਰ ਕੰਪਨੀ ਵੱਲ ਜਾਣਾ ਪੈਣਾ।
ਉਹ ਲਾ ਲਵਾ ਕੇ ਲਿਆਓ।
ਹੈਂ? ਹੋਰ ਮੱਕੀ 'ਚ ਤਾਂ ਪਲੇਟਾਂ ਲਾਉਣੀਆਂ ਆਪਾਂ, ਉਹ ਬੰਦ ਕਰਨਾ। ਉਹਦੇ ਨਾਲ ਐ ਛੱਲੀ ਅੱਧ ਟੁਕੜੀ ਪਿੱਛੇ ਨਹੀਂ ਜਾਂਦੀ ਹੈਗੀ, ਹਨਾ। ਹਾਂ, ਉਰੇ ਤਾਂ ਪੱਤੀਆਂ ਲੱਗਣਗੀਆਂ ਉਹਦੇ ਵਿੱਚ, ਫਿਰ ਪਲੇਟਾਂ ਜਿਹੜੀਆਂ ਥ੍ਰੈਸ਼ਰ ਬੰਦ ਹੋਣੇ ਵਾਲੀਆਂ, ਉਹ ਪਲੇਟਾਂ ਉਰੇ ਕਸ ਹੋਣਗੀਆਂ, ਲੱਗੀਆਂ ਨਹੀਂ, ਥ੍ਰੈਸ਼ਰ ਹੀ ਬਦਲ ਲਿਆਵਾਂਗੇ। ਹੋਰ ਕਿਹੜਾ ਉੱਥੇ ਵੈਲਡਿੰਗ ਕਰਾ ਕੇ ਲਿਆਊਗਾ ਹੁਣ, ਹੈ ਕਿ ਨਹੀਂ? ਗਗਨ ਨੂੰ ਲਾ ਦਿੰਦੇ ਫੋਨ, ਥ੍ਰੈਸ਼ਰ ਚੇਂਜ ਕਰ ਲਿਆਵਾਂਗੇ, ਨਾਲੇ 12 ਨਵੀਆਂ ਹੋ ਜਾਣਗੀਆਂ, ਹੈ ਕਿ ਨਹੀਂ? ਹੋਰ ਬਾਕੀ ਆਏਂ ਆ ਵੀ ਪਲੇਟਾਂ ਨਾਲ ਇਹ ਰਹਿੰਦਾ ਵੀ ਰਗੜੀ ਰੁਗੜੀ ਛੱਲੀ ਬਾਈ ਜਿਹੜੀ ਥ੍ਰੈਸ਼ਰ ਦੇ ਵਿੱਚ ਉਰੇ ਚੱਲ ਜਾਂਦੀ ਆ ਨਾ, ਘੁੰਮਦੀ ਘੁਮਾਉਂਦੀ, ਤੁਹਾਨੂੰ ਪਤਾ ਬਾਹਰ ਤਾਂ ਨਿਕਲ ਨਹੀਂ ਹੁੰਦਾ ਵੀ ਉਹਤੇ, ਜਦੋਂ ਗੇੜਾ ਖਾ ਕੇ ਪਿੱਛੇ ਨੂੰ ਨਿਕਲ ਜਾਂਦੀ ਆ, ਉਹ ਚੀਜ਼ ਦਾ ਬਹੁਤ ਬੈਨੀਫਿਟ ਰਹਿੰਦਾ ਮੱਕੀ ਦੇ ਵਿੱਚ। ਹਾਂ, ਨਟ ਵੀ ਖੋਲ੍ਹਣੇ ਪੈਣਗੇ।
ਇਹ ਖੋਲ੍ਹਣੇ ਫਿਰ ਹੀ ਨਿਕਲ।
ਅੱਛਾ।
ਤੁਹਾਨੂੰ ਮੈਂ ਦੱਸਦਾ ਨਾ, ਆਹ ਛੇਕ ਦੇਖਿਓ ਇੱਧਰ। ਆਹ ਛੇਕ ਨਾ ਐਤਕੀਂ ਕਮਾਲ ਸਾਡੇ ਨਾਲ ਉਹ ਹੋ ਗਈ।
ਮੈਂ ਆਹ ਛੇਕ ਦੇਖਿਆ ਕਰਾਂ, ਆਹ ਜਿਹੜਾ।
ਹਾਂ।
ਮੈਂ ਦੇਖਿਆ ਕਰਾਂ ਵੀ ਨਟ ਡਿੱਗ ਗਿਆ ਇਹਦਾ ਸਾਊਂਡ ਟ੍ਰਿਪ ਦਾ।
ਹਾਂ।
ਮੈਂ ਹੱਥ ਪਾ, ਮੈਨੂੰ ਕਿਤੇ ਛੇਕ ਹੀ ਨਾ ਲੱਭੇ।
ਉਹ ਵੀ ਸਾਊਂਡ ਟ੍ਰਿਪ ਨਵੇਂ ਮਾਡਲ ਦੀ ਕਰਤੀ।
ਮੈਂ ਹੱਥ ਪਾ ਪਾ ਕੇ ਤੇ ਮੈਨੂੰ ਲੱਭੇ ਨਾ। ਫਿਰ ਇੱਕ ਦਿਨ ਵਿਹਲੇ ਖੜੇ ਪਏ ਉੱਥੇ, ਬਿਆਵਰੇ ਦੀ ਗੱਲ ਆ।
ਹਾਂ।
ਮੈਂ ਕਿਹਾ ਦੇਖੀਏ ਤੇ ਸਹੀ ਹਿਸਾਬ ਕਿਤਾਬ ਕੀ ਹੈ।
ਸਾਊਂਡ ਟ੍ਰਿਪ ਜਿਵੇਂ ਆਹੋ ਅੱਗੇ ਨਟ ਹੁੰਦਾ ਐਵੇਂ ਗਿਰ ਗਿਆ।
ਆਹ ਜਦੋਂ ਖੋਲ ਕੇ ਪੱਥਰ ਪੁੱਥਰ ਜਿਹੇ ਸਾਈਡ ਤੇ ਕੀਤੇ ਤੇ ਇੱਥੇ ਸੀਗੇ ਨਟ, ਫਿਰ ਪਤਾ ਲੱਗਾ।
ਹਾਂ। ਨਹੀਂ, ਆਹ ਤਾਂ ਸਿਸਟਮ ਵਧੀਆ ਕਰਤਾ ਇਹਨਾਂ ਨੇ।
ਮੈਂ ਤਾਂ ਉਹ ਛੇਕ ਨਹੀਂ ਥੱਲੇ ਦਿੱਤਾ ਹੋਇਆ। ਮੈਂ ਦੇਖਾਂ ਵੀ ਉਹ ਹੈ ਹੀ ਨਹੀਂ ਛੇਕ ਦਿੱਤਾ।
ਨਹੀਂ, ਆਹ ਸਿਸਟਮ ਵਧੀਆ ਹੋ ਗਿਆ।
ਆ ਵੀ ਇਹਦੇ ਛੇਕ ਹੈਗਾ ਬਾਡੀ 'ਚ ਤੇ ਸਾਊਂਡ ਟ੍ਰਿਪ ਜਾਣੀ ਸੀ।
ਨਹੀਂ, ਆਹ ਸਿਸਟਮ ਵਧੀਆ ਹੋ ਗਿਆ।
ਇਹ ਵਧੀਆ ਵਾ, ਨਾਲ ਹੀ ਤਾਂਹ ਹੋ ਜਾਂਦੀ, ਠਾਂਹ ਹੋ ਜਾਂਦੀ।
ਹਾਂ, ਜਾਣੀ ਉਹ ਗੈਪ ਜਿਹਾ ਵੀ ਨਹੀਂ ਅੱਗੇ, ਜਿਵੇਂ ਆਪਾਂ ਕਹਿੰਦੇ ਸੀ ਥੱਲੇ ਨੂੰ ਬੈੱਡ ਪਰ ਸਿੱਧੀ ਫਸਲ ਚੱਲ ਜਾਂਦੀ ਆ, ਉਹ ਵੀ ਜਾਣ ਦਾ ਖਤਰਾ ਨਹੀਂ ਕੋਈ।
ਇੱਥੇ ਕਈਆਂ ਨੇ ਆ ਗੈਪ ਬੰਦ ਕਰਾਏ ਆ।
ਹਾਂ, ਕਰਾਏ ਆ ਗੈਪ ਬਹੁਤ ਆ ਕਈ ਜਗ੍ਹਾ। ਨਹੀਂ, ਉਹ ਚੀਜ਼ ਦਾ ਵੀ ਬੈਨੀਫਿਟ ਹੋ ਗਿਆ।
ਗੈਪ ਬੰਦ ਕਰਾਉਂਦੇ। ਇੱਕ ਹੋਰ ਇਹ ਸੌ ਹੌਲੀ ਜਿਹੀ ਬਾਹਲੀ ਬਣਾਈ ਆ।
ਹੈਂ?
ਤਾਂਹ ਠਾਂਹ ਆਰਾਮ ਨਾਲ ਹੁੰਦੀ ਆ।
ਹਾਂ।
ਵੀ ਉਹ ਖੜੀ ਰਹਿੰਦੀ ਇੱਥੇ, ਵੱਜ ਵੱਜ ਕੇ ਟੁੱਟ ਜਾਂਦੀ ਏ, ਤਾਂਹ ਠਾਂਹ ਹੋ ਜਾਂਦੀ ਨਾਲ ਹੀ।
ਗੈਪ ਨਹੀਂ ਤਾਂ ਰਹਿੰਦਾ ਉੱਥੇ, ਮਾਲ ਨਹੀਂ ਫਸਦਾ। ਹੋਰ ਸੁਣਾ ਫਿਰ।
ਬਹੁਤ ਵਧੀਆ।
ਬਾਕੀ ਰਾਜੂ ਨੇ ਪਹੁੰਚਣਾ ਤਾਂ, ਰਾਜੂ ਦੇ ਤੁਹਾਨੂੰ ਪਤਾ ਵੀ ਨਾ ਉਂਗਲੀ ਤੇ ਸੱਟ ਲੱਗਣ ਕਰਕੇ ਉਹਨੂੰ ਮੈਂ ਹੀ ਨਹੀਂ ਛੇੜਿਆ। ਮੈਂ ਕਿਹਾ ਕਾਹਨੂੰ ਨਾ ਵੀ ਸੀਜ਼ਨ ਦੇ ਟਾਈਮ ਜਦ ਤੱਕ ਨਾ ਠੀਕ ਹੋ ਜਾਊਗਾ, ਰੈਡੀ ਹੋ ਜਾਊਗਾ। ਵੀ ਇਹਦਾ ਕਿਹੜਾ ਬਾਈ ਬਹੁਤਾ ਕੰਮ ਆ, ਥ੍ਰੈਸ਼ਰ ਕੱਢਣਾ, ਕੱਢਣ ਤੋਂ ਬਾਅਦ ਜਿਹੜੀ ਬਾਸਕਟ ਆ ਮੱਕੀ ਵਾਲੀ ਉਹ ਪਾਉਣੀ ਆ। ਉਹ ਪਾਉਣ ਤੋਂ ਬਾਅਦ ਆਪਣਾ ਜਿਹੜਾ ਗਾਂ ਵਾਲਾ ਪ੍ਰੋਜੈਕਟ ਆ ਨਾ ਵੀ ਮੱਕੀ ਆ, ਮੱਕੀ ਤੇ ਪਹਿਲਾਂ ਸੂਰਜਮੁਖੀ ਆ, ਉੱਥੇ ਡਾਇਰੈਕਟ ਕਟਰ ਆ ਜਿਹੜਾ ਨਾ ਆਪਾਂ ਉਹ ਚਲਾ ਕੇ ਦੇਖਣਾ ਹੈ ਬਈ ਗੱਲੇ ਹੋਈ ਆਪਣੀਆਂ ਜੇ ਨਾ ਬੰਦੇ ਨਾਲ। ਉਹ ਕਹਿੰਦਾ ਵੀ ਵੀਰੇ ਚਲਾਇਆ ਨਹੀਂ ਹਜੇ ਕਦੇ ਵੀ ਕਿਸੇ ਨੇ ਉਰੇ ਹਨਾ, ਵੀ ਜੇ ਤੁਹਾਡਾ ਪ੍ਰੋਸੈਸ ਕਾਮਯਾਬ ਹੁੰਦਾ ਤਾਂ ਤੁਹਾਡਾ ਸੀਜ਼ਨ ਵਧੀਆ ਲੱਗ ਜਾਊਗਾ। ਬਾਕੀ ਇਹਨੂੰ ਹੁਣ ਤਾਂ ਕਰਕੇ ਖੋਲ ਕੇ ਇਹਦੀ ਬਾਸਕਟ ਆ ਜਿਹੜੀ ਹੈ ਨਾ ਮੱਕੀ ਵਾਲੀ ਆ, ਉਹ ਪਾ ਲਾਂਗੇ। ਬਾਕੀ ਐਂ ਵੀ ਬੈਰਿੰਗ ਬੂਰਿੰਗ ਆ ਨਾ ਚੈੱਕ ਕਰ ਲਾਂਗੇ, ਮੇਨ ਬੈਰਿੰਗ ਆ ਜਿਹੜੇ ਚਾਰੇ ਬੈਰਿੰਗ ਆ ਨਾ ਚੈੱਕ ਕਰ ਲਾਂਗੇ। ਤੁਹਾਨੂੰ ਪਤਾ ਵੀ ਲੰਬੀ ਚੱਲ ਕੇ ਆਈ ਬਾਈ ਮਸ਼ੀਨ ਆ ਨਾ, ਕੰਪਨੀ ਨੇ ਤਾਂ ਹੁਣ ਤਾਂ ਸਮਾਨ ਲਾ ਕੇ ਦੇ ਦਿੱਤਾ ਆਪਾਂ ਨੂੰ। ਉਹਦੇ ਵਿੱਚ ਹੁਣ ਵੀ ਮੈਨੂੰ ਕਈ ਬਾਈ ਇਹ ਕਹਿਣਗੇ ਨਾ ਵੀ ਯਾਰ ਨਵੀਂ ਮਸ਼ੀਨ ਬਾਈ ਤੂੰ ਖੋਲ ਕੇ ਬਹਿ ਗਿਆ। ਬਾਈ ਖੋਲ੍ਹਣੀ ਆਪਣੀ ਮਨ ਦੀ ਤਸੱਲੀ ਆ ਨਾ। ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਵੀ ਅਸੀਂ ਚਾਬੀ ਤੱਕਰ ਚੱਕ ਕੇ ਨਹੀਂ ਫਿਰ ਦੇਖੀ। ਪਹਿਲਾਂ ਆਪਾਂ ਜਿਹੜੀ ਤਸੱਲੀ ਕਰ ਗਏ ਤੇ ਕਰ ਗਏ ਤੇ ਉਹ ਵੀ ਬਾਬੇ ਦੀ ਕਿਰਪਾ ਨਾਲ ਜਿਹੜੀਆਂ ਚੀਜ਼ਾਂ ਹਨਾ ਤੁਹਾਨੂੰ ਦਿਖਾਈਆਂ ਨਾ, ਪੁਲੀ ਤੀ ਆਪਣੀ ਨਾ, ਸੌਰੀ, ਗੇਅਰ ਤਾਂ ਉਹਦਾ ਫੀਟਰ ਵਾਲਾ ਤਿੜਿਆ ਹੋਇਆ, ਆਪਾਂ ਗੇਅਰ ਚੇਂਜ ਕਰਿਆ ਤਾਂ ਉਹਦੇ ਵਿੱਚ ਵੀ ਨਾ ਕਈ ਮੈਨੂੰ ਵੀਰਾਂ ਨੇ ਇਹ ਗੱਲ ਕਹੀ ਤੀ, ਕਹਿੰਦੇ ਬਾਈ ਨਵੀਂ ਮਸ਼ੀਨ ਖੋਲ ਕੇ ਬਹਿ ਗਿਆ, ਨਵੀਂ ਖੋਲ ਕੇ ਬਹਿ ਗਿਆ। ਪਰ ਉਹਦੇ ਵਿੱਚ ਵੀ ਬਾਈ ਰਾਜ ਤਾਂ ਹਨਾ ਵੀ ਜੇ ਇੱਥੇ ਆਪਾਂ ਖੋਲ ਕੇ ਦੇਖ ਲਈ ਤੀ, ਕੁਛ ਨਹੀਂ ਵਿਗੜਿਆ। ਜਾ ਕੇ ਵਧੀਆ ਐਨ ਮੈਂ ਕਹਿੰਦਾ ਮੁੜ ਕੇ ਵਾਹਿਗੁਰੂ ਦੀ ਕਿਰਪਾ ਨਾਲ ਸੀਜ਼ਨ ਦੇ ਵਿੱਚ ਚਾਬੀ ਨਹੀਂ ਚੱਕੀ, ਨਾ ਹੀ ਲੋੜ ਪਈ ਆ। ਗਰੀਸ ਵੀ ਬਾਈ ਬੰਦੇ ਹਨਾ ਵੀ ਮਨ ਮਰਜ਼ੀ ਨਾਲੇ ਮਾਰਦੇ ਤੇ ਸੀਜ਼ਨ ਆ ਜਿਹੜਾ ਇਹਨੇ ਕਰਤਾਰ ਨੇ ਆਪਣੀ ਨੇ ਨਾ ਬਹੁਤ ਸੋਹਣਾ ਲਾਇਆ, ਸੋਹਣੇ ਦੇ ਮਤਲਬ ਵੀ ਟੌਪ ਦਾ ਹੀ ਲਾਇਆ।
ਕੋਈ ਵੀ ਇਹਦੇ ਵਿੱਚ ਬ੍ਰੇਕ ਡਾਊਨ ਨਹੀਂ ਆਈ, ਕੋਈ ਵੀ ਕੰਪਨੀ ਕਨੀ ਤੋਂ ਕਮੀ ਨਹੀਂ ਆਈ, ਕੋਈ ਸਮਾਨ ਦੀ ਵਿੱਚ ਮੰਨ ਲਓ ਕੰਪਲੇਂਟ ਨਹੀਂ ਆਈ ਹੈ ਨਾ, ਵੀ ਟੁੱਟ ਗਿਆ ਕੁਛ ਜਾਂ ਬੈਰਿੰਗ ਟੁੱਟ ਗਿਆ ਜਾਂ ਕੋਈ ਹਾਊਸਿੰਗ ਟੁੱਟ ਗਿਆ ਜਾਂ ਕੋਈ ਸ਼ਾਫਟ ਟੁੱਟ ਗਈ, ਕੋਈ ਕਿਸੇ ਪ੍ਰਕਾਰ ਦੀ ਵੀ ਕੋਈ ਦਿੱਕਤ ਨਹੀਂ ਆਈ। ਬਾਕੀ ਉਹਦੇ ਬਾਅਦ ਕੰਪਨੀ ਦੀ ਕਿਵੇਂ ਰਹੀ ਸਰਵਿਸ? ਸਰਵਿਸ ਇਹ ਜਿਹੜੇ ਬੰਦੇ ਹੈ ਨਾ ਕਰਤਾਰ ਚਲਾਉਂਦੇ ਆ, ਉਹਨਾਂ ਨੂੰ ਬਾਈ ਪੂਰਾ ਪਤਾ ਹੀ ਆ ਵੀ ਇਹਦੀ ਸਰਵਿਸ ਆ ਜਿਹੜੀ, ਉਹ ਸਾਰੇ ਜਾਣਦੇ ਹੀ ਆ ਨਾ, ਮੈਨੂੰ ਤਾਂ ਕਹਿਣ ਦੀ ਵੈਸੇ ਲੋੜ ਹੀ ਨਹੀਂ ਹੈਗੀ। ਬਾਕੀ ਆਪਾਂ ਨੂੰ ਵੀ ਫੋਨ, ਮੈਨੂੰ ਹਫ਼ਤੇ ਦੇ ਵਿੱਚ ਇੱਕ ਦੋ ਫੋਨ ਆਉਂਦੇ ਹੀ ਆਉਂਦੇ ਤੇ ਵੀ ਦੱਸੋ ਜੀ ਕਿੱਦਾਂ ਕੋਈ ਮਸ਼ੀਨ ਦੇ ਵਿੱਚ ਕੰਪਲੇਂਟ ਜਾਂ ਕੋਈ ਦਿੱਕਤ ਆਈ ਹੋਵੇ, ਵੀ ਸਾਡੀ ਟੀਮ ਆ ਜਿਹੜੀ ਤੁਹਾਡੇ ਲਵੇ ਹੀ ਆ, MP ਦੇ ਵਿੱਚ ਵੀ ਆਉਂਦੇ ਰਹੇ, ਜੰਮੂ ਦੇ ਵਿੱਚ ਵੀ ਆਉਂਦੇ ਰਹੇ, ਹੈ ਨਾ, ਇੱਧਰ ਪੰਜਾਬ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਆ ਕੇ ਵੀ ਆਉਂਦੇ ਰਹੇ। ਪਰ ਬਾਬਾ ਜੀ ਦੀ ਕਿਰਪਾ ਨਾਲ ਕਦੇ ਵੀ ਆਪਾਂ ਨੂੰ ਹੈ ਨਾ ਉਹ ਗੱਲ ਦੀ ਤਾਂ ਸਿਸਟਮ ਦੀ ਲੋੜ ਪਈ ਓ ਨਹੀਂ। ਨਾ ਹੀ ਆਪਾਂ ਕੀ ਬੁਲਾਈ ਆ ਕੰਪਨੀ ਵਾਲੇ, ਨਾ ਹੀ ਕੋਈ ਇੰਜਣ ਦੇ ਵਿੱਚ ਦਿੱਕਤ ਆਈ ਆ। ਇੰਜਣ ਦੇ ਵਿੱਚ ਕੋਈ ਵੀ ਇੱਕ ਪੈਸੇ ਦੀ ਵੀ ਕੰਪਲੇਂਟ ਨਹੀਂ ਆਈ ਹੈ ਨਾ, ਕੋਈ ਆਪਾਂ ਨੇ ਯੂਰੀਆ ਬੰਦ ਨਹੀਂ ਕਰਾਇਆ, ਕੋਈ ਆਪਾਂ ਨੇ ਇਹਦਾ ਹੋਰ ਕੁਛ ਨਹੀਂ ਕਰਾਇਆ, ਕੋਈ ਸੌਫਟਵੇਅਰ ਚੈੱਕ ਨਹੀਂ ਕਰਾਇਆ। ਬਸ ਸਿਰਫ ਇੱਕ ਕੱਲ੍ਹ ਪਰਸੋਂ ਸਰਵਿਸ ਜ਼ਰੂਰ ਕਰੀ ਆ। ਸਰਵਿਸ ਕਰੀ ਆ, 14,500 ਰੁਪਈਆ ਸਰਵਿਸ ਦਾ ਜਿਹੜਾ ਖਰਚਾ ਹੈ ਨਾ, ਡੀਜ਼ਲ ਫਿਲਟਰ, ਆਇਲ ਫਿਲਟਰ, ਇੱਕ ਯੂਰੀਆ ਟੈਂਕੀ ਦੇ ਵਿੱਚ ਫਿਲਟਰ, ਇੱਕ ਆਇਲ, ਚਾਰ ਚੀਜ਼ਾਂ ਹੈ ਨਾ ਪਾ ਕੇ। ਲੇਬਰ ਆ ਜਿਹੜੀ ਕੰਪਨੀ ਦੀ ਫ੍ਰੀ ਆ, ਬਾਕੀ ਜਿਹੜੇ ਫਿਲਟਰ ਵਗੈਰਾ ਦੇ ਖਰਚੇ ਆ ਨਾ, ਉਹ ਖਰਚੇ ਆਪਾਂ ਦਿੱਤੇ ਆ। 14,500 ਦੀ ਇਹਦੀ ਹੋਈ ਆ ਸਰਵਿਸ। ਤੇਲ, ਇੱਕ ਤੇਲ ਹੈ ਨਾ, ਉਹਦੇ ਬਾਅਦ ਡੀਜ਼ਲ ਫਿਲਟਰ, ਆਇਲ ਫਿਲਟਰ, ਇੱਕ ਯੂਰੀਆ ਟੈਂਕੀ ਦੇ ਵਿੱਚ ਫਿਲਟਰ, ਇਹ ਤਿੰਨ ਚਾਰ ਚੀਜ਼ਾਂ ਪਾ ਕੇ ਹੈ ਨਾ 14,500 ਦਾ ਆਪਣਾ ਖਰਚਾ ਹੋਇਆ। ਬਾਕੀ ਬਈ ਆਪਾਂ ਹੁਣ ਇਹਦੀ ਕਰਦੇ ਆ ਖੋਲ ਬੰਨ ਬਣਾਈ ਆ ਹਨਾ, ਖੋਲ ਖਲਾਈ ਆ। ਇਹਦੇ ਵਿੱਚ ਜਿਹੜਾ ਮਾੜਾ ਮੋਟਾ ਕੋਈ ਦਿੱਕਤ ਫਿੱਕਤ ਹੈਗੀ ਤੀ ਜਿੱਥੇ ਕੋਈ ਵੀ ਸਾਫ਼ ਸਫਾਈ ਆ, ਪਹਿਲਾਂ ਤਾਂ ਧੋਵਾਂਗੇ ਇਹਨੂੰ ਯਾਰ। ਮਸ਼ੀਨ ਦੀ ਤੁਹਾਨੂੰ ਪਤਾ ਹੀ ਐਤਕੀ ਮੀਂਹ ਪੈਣ ਨਾਲ ਹਨਾ, ਇੱਕ ਦਿਨ ਤਾਂ ਬਹਿ ਗਈ ਦੀ ਆ ਤੇ ਉੱਥੇ ਖੇਤ ਦੇ ਵਿੱਚ ਚੱਲਦੀ ਚੂਹੇ ਦੀ ਖੱਡ ਤੀ, ਉੱਧਰ ਬਰਸੀਨ ਨੂੰ ਪਾਣੀ ਲਾਇਆ ਤਾਂ ਅੱਧਾ ਟਾਇਰ ਬਹਿ ਗਿਆ ਬਚਿੱਤਰ ਆਹ, ਅੱਧਾ ਟਾਇਰ। ਪਰ ਦੇਖ ਲਾ ਤੂੰ, ਚੰਦਰੀ ਨੇ ਟੋਚਨ ਨਹੀਂ ਪਾਇਆ, ਅੱਗੇ ਪਿੱਛੇ ਅੱਗੇ ਪਿੱਛੇ। ਮੈਨੂੰ ਬੰਦੇ ਕਹਿੰਦੇ ਨਿਕਲਣੀ ਨਹੀਂ ਬਾਈ, ਮੈਂ ਕਿਹਾ ਨਹੀਂ, ਕੁਛ ਨਹੀਂ ਹੁੰਦਾ, ਤੁਸੀਂ ਪਰੇ ਹੋ ਜਾਓ। ਬਾ ਕਰਕੇ ਅੱਗੇ ਪਿੱਛੇ ਅੱਗੇ ਪਿੱਛੇ ਸਰਵਿਸ ਇਹਦੀ ਕਰਾਤੀ ਕੱਲ੍ਹ।
ਤੇ ਉਹ ਕਿੱਦਾਂ, ਉਹ ਆਪਾਂ ਨਹੀਂ ਕਰਾਉਣਾ ਬੰਦ, ਤੁਸੀਂ ਨਹੀਂ ਕਰਾਉਣਾ?
ਨਹੀਂ ਨਹੀਂ, ਯੂਰੀਆ ਆਪਾਂ ਕਾਹਤੇ, ਮੁੱਕ ਲੋੜ ਹੀ ਨਹੀਂ ਹੈਗੀ ਯਾਰ, ਕਿੰਨਾ ਕਿੰਨਾ ਖਾਂਦੀ ਯਾਰ। 10-11 ਹਜ਼ਾਰ ਦਾ ਯੂਰੀਆ ਖਾਧਾ, ਕੋਈ ਜ਼ਿਆਦਾ ਨਹੀਂ ਯਾਰ। ਹਾਂ, ਜੇ ਡੀਜ਼ਲ ਇਹ ਭਲਾ ਜ਼ਿਆਦਾ ਖਾ ਜਾਵੇ ਫੇਰ ਵੀ, ਜੇ ਡੀਜ਼ਲ ਬੰਦ ਕਰਾ ਦੂੰਗੇ, ਹੈ ਕਿ ਨਹੀਂ? ਕੁਛ ਨਹੀਂ ਖਾਧਾ ਹੈਗਾ, 10-11 ਹਜ਼ਾਰ ਦਾ ਯੂਰੀਆ ਖਾਧਾ ਸਾਰੇ ਸੀਜ਼ਨ ਦੇ ਵਿੱਚ ਇਹਨੇ। ਕੋਈ ਯੂਰੀਆ ਜ਼ਿਆਦਾ ਨਹੀਂ ਖਾਧਾ, ਐਵੇਂ ਆਪਾਂ ਮਾਰੀ ਜਾਈਏ ਵੀ ਯੂਰੀਆ ਜ਼ਿਆਦਾ ਖਾ ਗਈ, ਕੋਈ ਦਿੱਕਤ ਨਹੀਂ ਆਈ। ਆਹ ਨਟ ਪਾਉਣਾ ਯਾਰ, ਇਹ ਕਿੱਥੇ ਤੇ ਖੁੱਲਿਆ ਇਹ?
ਇਹ ਨਟ ਉਹ ਉੱਪਰ ਹੋਣਾ।
ਹੈਂ?
ਉੱਪਰਲੀ ਸਾਈਡ।
ਹਾਂ, ਇਹ ਕਿਹੜੀ?
ਪੱਤੀ ਡਿੱਗੀ ਹੋਈ ਲੱਗਦਾ। ਇੱਥੇ ਕੁ ਹੁੰਦੀ ਨੀ ਇਹਦੇ ਨਾਲ।
ਨਹੀਂ ਨਹੀਂ, ਪਟਾ ਹੀ ਪਟਾ ਹੀ ਪੈਂਦਾ ਉਰੇ ਇਹ। ਉਰੇ ਹਾਂ, ਸਿੱਧਾ ਹੀ ਪਟਾ ਪੈਂਦਾ ਉਰੇ, ਆ ਦੇਖ।
ਪਟਾ ਪੈ ਜਾਂਦਾ।
ਐਂ ਪਟਾ ਪੈਣਾ ਇਹ, ਨਟ ਗਿਰ ਗਿਆ ਪਟੇ ਦਾ, ਐਂ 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 ਹੁੰਦਾ, ਪਟਾ ਹੁੰਦਾ ਹੈ, ਉਹਦੇ ਦੇਖਿਆ ਮੈਂ ਕੱਲ੍ਹ ਅਸੀਂ।
ਬਾਕੀ ਪੰਜਾਬ ਲੋਕਲ ਮਸ਼ੀਨ ਚੱਲੀ ਦਾ, MP ਦਾ ਚੱਲੀ ਦਾ ਬਾਈ, ਫਰਕ ਤਾਂ ਪੈਂਦਾ ਹੈ ਨਾ। ਹੁਣ ਆਹ ਦੇਖ ਲਓ ਤੁਸੀਂ, ਇਹਦੇ ਟਾਇਰ ਲਾ ਲਓ ਹਨਾ, ਇਹ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਚੱਲੇ ਆਏ ਆ। ਵੀ ਆਹ ਬਾਈ ਉਹਨਾਂ ਵਾਲੀ ਇਹ ਜਿਹੜੀ ਇਹ ਚੱਲੀ ਹੈ ਲੋਕਲ, ਇਹਨਾਂ ਨੇ ਤਾਂ ਬਾਈ ਐਨ A to Z ਖੋਲ ਕੇ ਮਸ਼ੀਨ ਸਾਰੀ ਹੈ ਨਾ, A to Z total ਬੰਨਤੀ ਦੁਬਾਰੇ। ਬਾਕੀ ਲੋਕਲ ਦਾ ਫਰਕ ਬਹੁਤ ਆ। ਦੇਖੋ ਪਹਿਲਾਂ ਤਾਂ ਪੇਂਟ ਦੀ ਉਹ ਜਿਹੜੀ ਕੁਆਲਿਟੀ ਆ ਹਨਾ, ਵੀ ਜਮਾਂ ਹੀ ਨਹੀਂ ਪਤਾ ਲੱਗਦਾ ਮਸ਼ੀਨ ਵੀ ਚੱਲੀ ਹੈ ਕਿ ਨਹੀਂ ਚੱਲੀ। ਟਾਇਰਾਂ ਤੋਂ ਪਤਾ ਲੱਗਦਾ, ਟਾਇਰਾਂ ਦੇ ਉੱਪਰ ਜਿਹੜੀਆਂ ਤੂਈਆਂ ਜਿਹੀਆਂ ਪੂਰੀਆਂ ਖੜੀਆਂ ਹਜੇ। ਇਹਨੇ ਮਸ਼ੀਨ ਨੇ 350, 400 ਕਿੱਲਾ ਵੱਢਿਆ ਲੋਕਲ ਦੇ ਵਿੱਚ। ਬਾਕੀ ਇਹ ਰੈਡੀ ਹੋ ਕੇ ਖੜ ਗਈ ਝੋਨੇ ਵਾਸਤੇ ਹੁਣ। ਐਨ ਓਕੇ ਦੀ ਰਿਪੋਰਟ ਆ ਇਹਦੀ। ਇਹਨੂੰ ਹੁਣ ਮੰਨ ਲਓ ਕੋਈ ਵੀ ਦਿੱਕਤ ਫਿੱਕਤ ਹੈ ਨਹੀਂ, ਸਾਰੀ A to Z ਇਹਦੀ ਓਕੇ ਕਰਕੇ ਖੜਾਤੀ ਬਾਈ ਉਹਨਾਂ ਨੇ। ਹੁਣ ਪ੍ਰੀਤ ਆ 16 ਮਾਡਲ, ਇਹ ਲਾ ਲਈ ਅੱਡੇ ਤੇ, ਇਹਦੀ ਰਿਪੇਅਰ ਖੋਲੀ ਹੋਈ ਹੈ, ਇਹ ਵੀ ਬਸ ਹੋ ਜੂਗੀ ਆਪਣਾ। ਬਸ ਹੁਣ ਸਮਝ ਲਓ ਵੀ ਥ੍ਰੈਸ਼ਰ ਹੀ ਇੱਕ ਬਾਸਕਟ ਪਾਉਣੀ ਆ ਆਪਾਂ ਨੇ, ਬਾਕੀ ਬੈਰਿੰਗ ਆ ਜਿਹੜੇ ਮੇਨ ਉਹ ਚੈੱਕ ਬੈਕ ਹੋ ਜਾਣਗੇ। ਬਾਕੀ ਇਹ ਨਾ ਮੱਕੀ ਦੇ ਵਿੱਚ ਜਿਵੇਂ ਸਟਾਪ ਅੱਕਰਾਂ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਹੈ ਨਾ ਮੂਹਰੇ ਤੇ ਜਦੋਂ ਟੁੱਟਦੀ ਆ, ਜਾਲੀਆਂ ਪੱਟ ਹੁੰਦੀਆਂ ਇਹਨਾਂ ਦੀਆਂ, ਸਟਾਪ ਅੱਕਰ ਨਹੀਂ ਟੁੱਟਦੇ। ਮੱਕੀ ਦੇ ਵਿੱਚ ਪਤਾ ਨਹੀਂ ਕੀ ਚੱਕਰ ਆ ਇਹ, ਆਹ ਜਾਲੀਆਂ ਟੁੱਟਦੀਆਂ, ਪੱਟ ਦਿੰਦੀਆਂ, ਜਾਲੀਆਂ ਪੱਟ ਹੋ ਜਾਂਦੀਆਂ। ਹੁਣ ਇਹਦੇ ਇਹ ਦੇਖਾਂਗੇ ਖੋਲਣ ਤੋਂ, ਖੋਲ ਕੇ ਵੀ ਜੇ ਤਾਂ ਉਹ ਜਾਲੀਆਂ ਹਨਾ ਕੋਈ ਲੱਗੀ ਕਮੀ ਪੇਸ਼ੀ, ਮੇਰੀ ਸਲਾਹ ਵੀ ਉਹਦੇ ਵਿੱਚ ਡਬਲ ਜਾਲੀਆਂ ਧਰ ਦਈਏ, ਉਹਦੇ ਨਾਲ ਵੀ ਐ ਮਜ਼ਬੂਤ ਹੋ ਜੂ ਕੰਮ। ਬਾਕੀ ਦੇਖਾਂਗੇ ਜਿਵੇਂ ਵੀ ਹਨਾ ਮਾਹੌਲ ਹੋਊਗਾ। ਚੱਕਰ ਕਢਾਉਣ ਲੱਗੇ ਆ, ਲੀਵਰ ਲਾ ਲੈਂਦਾ ਮਾੜਾ ਜਿਹਾ 75।
ਉਹੀ ਕਰਨ ਲੱਗਾ ਮੇਰਾ ਪਾਸੇ।
ਮੈਂ ਤਾਂ ਪਾਸੇ ਹੀ ਆ, ਮਾੜਾ ਲਾ ਨਾਲੇ ਕਰਦਾ ਆ, ਝੜ ਜੂਗਾ। ਬਾਕੀ ਐ ਵੀ ਰਾਣੀ ਨੇ ਸਾਡਾ ਸਾਥ ਬਹੁਤ ਦਿੱਤਾ। ਲਾ ਲਓ ਉੱਥੇ ਜਿਹੜੀ ਲਾਗੇ ਮਸ਼ੀਨਾਂ ਚੱਲਦੀਆਂ ਹੁੰਦੀਆਂ ਦੀਆਂ ਨਾ MP ਦੇ ਵਿੱਚ ਬਾਈ, ਉਹ ਐਂ ਕਹਿੰਦੇ ਤੇ ਮੈਨੂੰ ਕਹਿੰਦੇ ਵੀ ਬਾਈ ਐਂ ਦੱਸ ਵੀ ਡਬਲ ਥ੍ਰੈਸ਼ਰ ਆ ਤੇਰੀ ਇਹ। ਮੈਂ ਕਿਹਾ ਡਬਲ ਥ੍ਰੈਸ਼ਰ ਨਹੀਂ ਹੈਗੀ ਯਾਰ, ਹੈ ਤਾਂ ਸਿੰਗਲ ਆ। ਵੀ ਯਾਰ ਅਸੀਂ ਮਸ਼ੀਨਾਂ ਭਜਾਉਂਦੇ ਆ ਨਾ ਇੰਨੀਆਂ ਤੇਰੇ ਬਰਾਬਰ ਤਾਂ ਜੂਠ ਛੱਡਦੀਆਂ, ਵੀ ਇਹ ਜੂਠ ਛੱਡ ਕੁਝ ਨਹੀਂ ਛੱਡਦੀ। ਬਾਕੀ ਐਂ ਬਈ ਹਨਾ, ਇਹਦੇ ਕਰਤਾਰ ਦੇ ਸ਼ੁਰੂ ਤੋਂ ਹੀ ਇਹ ਪਤਾ ਨਹੀਂ ਕੀ ਹੈ ਇਹਦੇ ਵਿੱਚ ਅੰਦਰੂਨੀ ਸਿਸਟਮ ਆ ਕੀ ਨਹੀਂ, ਵੀ ਇਹ ਜੂਠ ਵਾਲੇ ਦੇ ਕੰਮ ਦੇ ਵਿੱਚ ਤਾਂ ਬਿਲਕੁਲ ਹੀ ਛੱਡਦੀ ਓ ਨਹੀਂ। ਪਤਾ ਨਹੀਂ ਇਹਦੇ ਕਟਰ ਦੀਆਂ ਪੁਲੀਆਂ ਪਾਲੀਆਂ ਦਾ ਫਰਕ ਆ। ਜਿੰਨੀ ਇਹਨੂੰ ਮਰਜ਼ੀ ਭਜਾਈ ਚਲੋ, ਤੀਏ ਗੇਅਰ ਦੇ ਵਿੱਚ ਵੀ ਲਾ ਲਓ ਭਾਵੇਂ, ਤੁਹਾਡੀ ਜਿਹੜੀ ਜੂਠ ਆ ਨਾ ਬਿਲਕੁਲ ਨਹੀਂ ਰਹੂਗੀ। ਬਹੁਤ ਇਹਦੇ ਵਿੱਚ ਫਰਕ ਆ। ਹੁਣ ਆਪਾਂ ਮੱਕੀ ਵਾਲਾ ਕਟਰ ਆ ਜਿਹੜਾ, ਅੱਗੇ ਆਪਾਂ ਦਸ਼ਮੇਸ਼ ਨਾਲ ਉਰੇ ਪਾਉਂਦੇ ਹੁੰਦੇ, ਉਰੇ ਪਾਈ ਦੀ 11 ਇੰਚੀ ਪੁਲੀ ਹੈ ਨਾ। ਹੁਣ ਇਹ ਕੰਪਨੀ ਕਨੀ ਦੀ ਆਈ ਆ। ਹੁਣ ਇਹਦੇ ਮੱਕੀ ਵਾਲਾ ਕਟਰ ਇਹਦੇ ਮੂਹਰੇ ਪਾ ਕੇ ਦੇਖਣਾ, ਜੇ ਮੰਨ ਲਓ ਸਮਝ ਲਓ ਫਿਟਿੰਗ ਆ ਗਈ, ਫਿਰ ਆਪਾਂ ਉਹੀ ਚਲਾਵਾਂਗੇ। ਆਹ ਕੱਢਤੀ ਸਾਊਂਡ ਟ੍ਰਿਪ 75 ਨੇ। ਆਹ ਸਿਸਟਮ ਆ ਬਈ ਸਾਊਂਡ ਟ੍ਰਿਪ ਦਾ। ਆਹ ਦੇਖੋ, ਆਹ ਕਬਜੇ ਲਾਤੇ ਆ ਨਾ ਪੱਤੀ ਨੂੰ ਇਹਨੂੰ, ਵੀ ਜਿੰਨੀ ਆਪਣੀ ਬਾਸਕਟ ਉੱਤੇ ਥੱਲੇ ਹੋਣੀ ਆ, ਆਹ ਨਟ ਬਾਸਕਟ ਦੇ ਵਿੱਚ ਕਸੇ ਜਾਂਦੇ, ਬਾਸਕਟ ਨਾਲ ਲੱਗ ਜਾਂਦੀ ਸਮਝ ਲਓ। ਜਿੰਨੀ ਬਾਸਕਟ ਉੱਤੇ ਥੱਲੇ ਹੋਣੀ ਆ, ਉਨੀ ਉਹ ਸਮਝ ਲਓ ਇਹ ਹੋਣੀ ਆ।
ਆਹ ਦੇਖ ਲਓ, ਹਿਸਾਬ ਲਾ ਲਓ ਵੀ ਸੌਣ ਟ੍ਰਿਪ ਦੀ ਚਾਦਰ ਵੀ ਇੰਨੀ ਮੋਟੀ ਲਾਈ ਹੋਈ ਆ, ਮਸ਼ੀਨ ਦੀ ਤਾਂ ਹੋਊਗੀ ਹੋਊਗੀ, ਪੱਤੀਆਂ ਹੀ ਲਾਈਆਂ ਹੋਈਆਂ। ਫਲੈਟ ਉਤਾਰਿਆ ਹੋਇਆ ਪਰ ਹਨਾ। ਮੈਂ ਮਾੜਾ ਜਿਹਾ ਕਰਾਇਆ ਵਾਂ ਬਚਿੱਤਰ, ਫੇਰ ਲੱਕੜੀ 'ਚ ਫਿੱਟ ਕਰਾਇਆ ਬਾਪੂ ਨਾਲ।
ਕਰਾਇਓ।
ਹੈਂ?
ਕਰਾਇਓ। ਮੈਂ ਖੋਲਦਾ ਪੁਲੀਆਂ ਪੁਲੀਆਂ।
ਮੈਂ ਕਰਾਇਆ ਆਉਣਾ ਉਹ। ਆ ਜੈਕ ਦੀ ਦੇਖਣੀ ਹੈ ਯਾਰ, ਆਹ ਤੇਰੇ ਜੈਕ ਦਾ ਜੜ ਲੀਕ, ਮੈਂ ਕਹਿੰਦਾ ਉਹ ਲਿਪਟ ਕੇ ਚਿੱਟੀ ਜਿਹੀ ਟੇਪ ਜਿਹੀ ਲਾ ਕੇ ਹੋਊਗਾ ਹਨਾ ਕੰਮ।
ਆ ਢਿੱਲਾ ਤਾਂ ਨਹੀਂ ਕਿਤੇ?
ਨਹੀਂ, ਉਹ ਅੱਜ ਇਹਨੂੰ ਚਿੱਟੀ ਜਿਹੀ ਟੇਪ ਲੱਗਣ ਵਾਲੀ ਆ, ਹੁੰਦੀ ਨਹੀਂ ਉਹ। ਉਹ ਲੱਗਣ ਵਾਲੇ ਲਿਫਾਫਾ ਜਿਹਾ ਲਾ ਕੇ ਨਾ ਇਹਨੂੰ, ਫੇਰ ਐਨ ਇਹਦੀ ਸਾਫ਼ ਹੋ ਜੂਗੀ ਇਹ। ਧੋਵਾਂਗੇ, ਉੱਥੇ ਲਾ ਕੇ ਧੋਵਾਂਗੇ ਉੱਥੇ। ਹਾਂ, ਉੱਥੇ ਲਾ ਕੇ ਇਹਨੂੰ ਐਨ ਧੋਵਾਂਗੇ, ਪੂਰੀ ਤਸੱਲੀ ਕਰਾਵਾਂਗੇ ਇਹਦੀ ਹੁਣ। ਇਹਦੇ ਜਿਹੜੇ ਚੀਕਾਂ ਚੂਕਾਂ ਪਈਆਂ ਨਾ ਸਾਈਡਾਂ ਤੇ, ਕੰਬਾਈਨ ਕਮੂਨ ਐਨ ਵਧੀਆ ਮਰਾਵਾਂਗੇ। ਤੇ ਇੱਕ ਹੈਗਾ ਮੈਂ ਆਪਣੇ ਪੇਂਟਰ ਆ ਇੱਕ ਇੱਧਰ, ਮੈਂ ਦੇਖਿਆ ਉਹਦੀ ਵੀਡੀਓ ਜੀਆਂ, ਉਹ ਬਾਈ ਉਹਨੇ ਝਰੀਟਾਂ ਝਰਾਟਾਂ ਵਢੇ ਕੇ ਜਾਂਦੇ, ਜਿੱਕਣਾ ਵੱਜੀਆਂ ਹੋਈਆਂ ਨਾ ਆਹ, ਇਹ ਸਾਰੀਆਂ ਸਾਫ਼ ਕਰ ਜੂਗਾ ਆਹ। ਆਹ ਵੀ ਆਪਣੇ ਸਪਿਨਰ ਵੀ ਬਸ ਤਿਆਰ ਏ ਆ। ਇਹਦੇ ਉੱਤੇ ਵਾਲੀ ਜਿਹੜੀ ਛੋਟੀ ਹੱਬ ਆ, ਉਹ ਵੀ ਲਿਆ ਕੇ ਕਸੇ ਦੇਣੀ ਆਪਾਂ ਨੇ ਹੁਣ। ਇਹਦੇ ਵੀ ਬਹੁਤ ਨਾ ਆਪਣੇ ਕੋਲ ਪਏ ਆ ਬਾਈ ਇਹ, ਜੇ ਕਿਸੇ ਵੀਰ ਨੇ ਲੈਣੇ ਆ ਤਾਂ ਆਪਣੇ ਨਾਲ ਨਾ ਕਨੈਕਟ ਕਰ ਸਕਦੇ ਆ। ਬਹੁਤ ਵਧੀਆ, ਜਿਵੇਂ ਸਟੀਲੀਆਂ ਫੁੱਲ ਦੇਖੋ, ਤੁਹਾਨੂੰ ਹੁਣ ਦਿਖਾਉਣਾ ਇੱਧਰ ਆ ਮਿੱਟੀ ਦੇ ਵਿੱਚ ਆ ਨਾ ਲੱਗੇ ਤੇ। ਹੁਣ ਆ ਜਾਂਦੀ ਆ ਗੱਲ ਰੇਟ ਦੀ। ਅਗਲਾ ਕਹਿੰਦਾ ਯਾਰ ਬਾਈ ਸਸਤੇ ਨਹੀਂ ਮਿਲਦੇ। ਹੁਣ ਆਹ ਦੇਖ ਲਓ ਬਾਈ, ਫੁੱਲ ਸਟੀਲੀ ਆ। ਮੈਂ ਕਹਿੰਦਾ ਉੱਧਰ ਪਾਣੀ ਦੇ ਵਿੱਚ, ਇਹ ਗਾਰੇ ਦੇ ਵਿੱਚ ਅੱਧਾ ਪੌਣਾ ਘੰਟਾ ਇਹ ਨਾ, ਅੱਧਾ ਟਾਇਰ ਡੁੱਬਿਆ ਰਿਹਾ। ਆਹ ਹਿਸਾਬ ਲਾ ਲਓ ਤੁਸੀਂ ਵੀ ਹਜੇ ਵੀ ਇਹਨੂੰ ਜਰ ਵਾਲਾ ਕੋਈ ਚਾਂਸ ਨਹੀਂ। ਜਿੰਨਾ ਮਰਜ਼ੀ ਇਹ ਪਾਣੀ ਦੇ ਵਿੱਚ ਪਿਆ ਰਹੇ ਹੈ ਨਾ, ਜਿੰਨਾ ਮਰਜ਼ੀ ਇਹਨੂੰ ਗਾਰਾ ਲੱਗ ਜਾਵੇ, ਔਰ ਇਹਨੂੰ ਜਰ ਨਹੀਂ ਲੱਗੂਗੀ। ਜਦੋਂ ਪਾਣੀ ਮਾਰਾਂਗੇ, ਜਦੇ ਤੁਰੰਤ ਇਹ ਸਾਰਾ ਸਾਫ਼ ਹੋ ਜਾਊਗਾ। ਬਾਕੀ ਨੇ ਚੈਨਾਂ ਚੂਨਾਂ ਐਲੀਵੇਟਰ ਵਾਲੇ ਕੱਢ ਕੇ ਸਾਰਾ A to Z ਨਾ ਤਸੱਲੀ ਜੀ ਸਾਰੀ ਕਰਾਂਗੇ ਆਪਾਂ ਵੀ। ਇਹ ਨਹੀਂ ਹੈਗਾ ਵੀ ਇਕੱਲਾ ਥ੍ਰੈਸ਼ਰ ਬਦਲ ਕੇ ਚਲਾ ਲਾਂਗੇ। ਉਹ ਐ ਸੀਜ਼ਨ ਬਾਈ ਆਪਦਾ ਹੀ ਖਰਾਬ ਹੋਣਾ ਨਾ, ਜੇ ਮਾੜੀ ਮੋਟੀ ਕੋਈ ਮਿਸਟੇਕ ਰਹਿ ਗਈ ਜਾਂ ਕੋਈ, ਹੁਣ ਤਾਂ ਸੀਜ਼ਨ ਕਿੰਨਾ ਲੰਬਾ ਚੱਲੇ, ਉਹ ਮਾੜੀ ਮੋਟੀ ਮਿਸਟੇਕ ਰਹਿ ਗਈ ਤਾਂ ਗੜਬੜ ਆਪਾਂ ਨੂੰ ਹੋਣੀ ਆ ਹਨਾ। ਕੰਪਨੀ ਉਹਨਾਂ ਸਮਾਨ ਦੇ ਦੇਣਗੇ, ਪਰ ਫਿਰ ਉਹ 'ਤੇ ਹੋਊਗਾ ਵੀ ਆਪਣਾ ਸੀਜ਼ਨ ਆ ਜਿਹੜਾ ਹਨਾ ਵਧੀਆ, ਬਾਬਾ ਜੀ ਦੀ ਕਿਰਪਾ ਨਾਲ ਮੱਕੀ ਦਾ, ਸੂਰਜਮੁਖੀ ਦਾ ਜੋ ਵੀ ਹੈਗਾ, ਵੀ ਚਲੋ ਆਪਾਂ ਨੂੰ ਕੋਈ ਦੇਖਣ ਦੀ ਲੋੜ ਨਹੀਂ ਪਊਗੀ। ਹੁਣ 2 ਦਿਨ ਵੱਧ ਲਾ ਲਾਂਗੇ ਹਨਾ, ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਸੀਜ਼ਨ ਦੇ ਵਿੱਚ ਕਿਤੇ 2-4 ਘੰਟੇ ਹਨਾ ਮਰਦੇ ਆ, ਫੇਰ ਬਹੁਤ ਫਰਕ ਪੈਂਦਾ। ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਹਨਾ। ਹੁਣ ਤਾਂ ਚਲੋ ਮਸ਼ੀਨ ਖੋਲ੍ਹ ਲਈ, ਹੁਣ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਕੀ ਸਿਸਟਮ ਆ। ਬਾਕੀ ਜੇ ਦਸ਼ਮੇਸ਼ ਦਾ ਪਲਾਨ ਬਣਦਾ ਉੱਧਰ ਮੂੰਗੀ ਤੇ ਚੱਲਣ ਦਾ, ਵੀ ਜੇ ਕੋਈ ਹਰਦੇ ਏਰੀਏ ਦੇ ਵਿੱਚ ਆਪਣਾ ਹਨਾ ਜਾਣਕਾਰ ਹੈਗਾ, ਵੀਡੀਓ ਦੇਖਣ ਵਾਲਾ ਬਈਆ ਭਰਾ ਆਪਣਾ ਹਨਾ ਕੋਈ, ਤਾਂ ਸਾਡੇ ਨਾਲ ਕਨੈਕਟ ਕਰੇ। ਆਪਣੀ ਦਸ਼ਮੇਸ਼ ਉੱਧਰੇ ਖੜ੍ਹੀ ਆ, ਵੀ ਉਹਨੂੰ ਮੂੰਗੀ ਤੇ ਜੇ ਮੱਕੀ ਤੋਂ ਪਹਿਲਾਂ ਪਹਿਲਾਂ ਹਨਾ ਚਲਾ ਲਈਏ, ਜਿੰਨੇ ਕੁ ਦਿਨ ਚੱਲਦੀ ਆ, ਉੱਥੇ ਖੜ੍ਹੀ ਕਰ ਦੇਣਗੇ ਫੇਰ ਉਹਨੂੰ। ਜੇ ਮੇਰਾ ਵੀਰ ਕੋਈ ਹਰਦਾ, ਭੋਪਾਲ, ਆਪਣੇ ਇਹ ਸਾਈਡ ਨੂੰ ਹੈਗਾ ਕੋਈ ਹੈ ਨਾ, ਤਾਂ ਮੇਰੇ ਕੋਲ ਜ਼ਰੂਰ ਕਨੈਕਟ ਕਰਿਓ, ਵੀਡੀਓ ਦੇ ਵਿੱਚ ਕਮੈਂਟ ਕਰਕੇ ਆਪਣਾ ਨੰਬਰ ਦਿਓ, ਆਪਾਂ ਫਿਰ ਫੋਨ ਤੇ ਜਿਹੜੀ ਗੱਲਬਾਤ ਹੈ ਨਾ ਕਰ ਲਾਂਗੇ। ਔਰ ਕਰਕੇ ਗੱਲਬਾਤ ਮਸ਼ੀਨ ਆਪਾਂ ਦਸ਼ਮੇਸ਼ ਉੱਧਰ ਮੂੰਗੀ ਤੇ ਚਲਾ ਦਾਂਗੇ। ਬਾਕੀ ਇਹਦਾ ਤੁਹਾਨੂੰ ਪਤਾ ਹੀ ਵੀ ਇਹ ਤਾਂ ਹੁਣ ਇੱਥੇ ਪੰਜਾਬ 'ਚ ਰੱਖਾਂਗੇ ਇਹਨੂੰ, ਮੱਕੀ ਹੈ ਨਾ ਵੱਢਾਂਗੇ ਹੁਣ, ਫਿਰ ਉਹਦੇ ਬਾਅਦ ਝੋਨਾ ਜਿਹੜਾ ਵੱਢਾਂਗੇ ਇਹਨੂੰ, ਇਹਦਾ ਪੰਜਾਬ ਦੇ ਵਿੱਚ ਪਰਮਾਨੈਂਟ ਪੱਕੀ ਕਰ ਦਾਂਗੇ ਹੁਣ ਮੱਕੀ ਤੇ ਜਿਹੜੀ। ਦੇਖਦੇ ਹਾਂ ਜੇ ਐਤਕੀ ਹੈ ਨਾ ਬਾਬਾ ਜੀ ਦੀ ਕਿਰਪਾ ਨਾਲ ਸੀਜ਼ਨ ਮੱਕੀ ਦਾ ਵਧੀਆ ਲੱਗ ਗਿਆ, ਤਾਂ ਫਿਰ ਇੱਕ ਕਰਤਾਰ ਆ ਜਿਹੜੀ ਹੈ ਨਾ ਆਪਾਂ ਏਸੀ ਕੈਬਨ ਲੈ ਲਾਂਗੇ ਇੱਕ ਹੋਰ। ਕਈ ਮੇਰੇ ਵੀਰਾਂ ਦੀ ਹੈ ਨਾ ਤਮੰਨਾ ਸੀ ਵੀ ਬਾਈ ਏਸੀ ਕੈਬਨ ਆ, ਏਸੀ ਕੈਬਨ ਆ, ਹੈ ਨਾ। ਕਈ ਵਜੇ ਟਿੱਚਰਾਂ ਵੀ ਕਰਦੇ ਆ ਵੀ ਏਸੀ ਕੈਬਨ ਲੈ ਬਾਈ, ਹੁਣ ਸੀਜ਼ਨ ਵਧੀਆ ਲੱਗ ਗਿਆ। ਕੋਈ ਗੱਲ ਨਹੀਂ ਬਾਈ, ਤੁਹਾਡੇ ਮੂੰਹ ਦੇ ਵਿੱਚ ਘਿਓ ਸ਼ੱਕਰ। ਏਸੀ ਕੈਬਨ ਆ ਜਿਹੜੀ ਹੈ ਨਾ, ਬਹੁਤੀ ਦੇਰ ਨਹੀਂ, ਛੇਤੀ ਉਹ ਲਿਆਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਰੱਬ ਰਾਖਾ। ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਵੀ ਜਿਹੜੀ ਮਸ਼ੀਨ ਕਰਤਾਰ ਮੇਰੇ ਭਰਾਵਾਂ ਨੇ ਐਤਕੀ ਸਾਰਿਆਂ ਨੇ ਦੇਖ ਕੇ ਆਪਣੀ ਵੀਡੀਓ ਲਈ ਆ ਜਾਂ ਲੈਣੀ ਆ, ਸਾਰੇ ਦੱਸਿਓ ਵੀ ਜਿਹਦੇ ਕੋਲ ਹੈਗੀ ਆ, ਕਿਵੇਂ ਚੱਲੀ ਆ, ਜਿਹਨੇ ਲੈਣੀ ਆ, ਕੀ ਵਿਚਾਰ ਬਣਦਾ। Thank you ਬਾਈ ਜੀ, ਸਤਿ ਸ੍ਰੀ ਅਕਾਲ ਜੀ।